ਸਾਡੇ ਬੱਚਿਆਂ ਲਈ ਸਕੂਲ ਬਣਾ ਦੇ, ਔਰ ਜਿਹੜੀ ਸਰਕਾਰ ਸਾਨੂੰ ਨੌਕਰੀਆਂ ਦੇ ਦੇ, ਤੁਸੀਂ ਆਪ ਹੀ ਫੈਸਲਾ ਕਰ ਲਿਓ ਇੱਥੇ ਸੱਥ 'ਚ ਬੈਠ ਕੇ ਵੀ ਉਹ ਕਿਹੜੀ ਆ, ਤੇ ਜੇ ਵੋਟ ਪਾਉਣੀ ਆ ਤਾਂ ਐਤਕੀ ਕਿੱਧਰ ਨੂੰ ਪਾਉਣੀ। ਪਿਛਲੇ ਪਿੰਡ ਮੈਂ ਬੋਲ ਰਹੀ ਸੀ ਤਾਂ ਮੈਨੂੰ ਦੱਸ ਰਹੇ ਸੀ, ਕਹਿੰਦੇ ਸਾਡੇ ਪਿੰਡ 'ਚ ਜੀ ਇੰਨੀਆਂ ਨੌਕਰੀਆਂ ਪੰਜਾਬ ਸਰਕਾਰ ਨੇ ਦਿੱਤੀਆਂ, ਸਾਡੇ ਮੁੰਡੇ ਨੌਕਰੀਆਂ ਤੇ ਲੱਗੇ, ਕੁੜੀਆਂ ਨੌਕਰੀਆਂ ਤੇ ਲੱਗੇ। ਸੋ ਸਾਰੇ ਮੇਰੇ ਨਗਰ ਨੂੰ, ਮੇਰੇ ਬਜ਼ੁਰਗਾਂ ਨੂੰ, ਵੀਰਾਂ ਨੂੰ ਬੇਨਤੀ ਆ, ਇੱਕ ਗੱਲ ਮੈਂ ਜ਼ਰੂਰ ਕਹੂੰਗੀ, ਦੇਖੋ ਤੁਸੀਂ ਸਾਰੇ ਸਿਆਣੇ ਸਮਝਦਾਰ ਬੈਠੇ ਹੋ ਵੀ ਜੇ ਬੀਜੇਪੀ ਨੂੰ ਕਿਸੇ ਨੇ ਰਿਪਲੇਸ ਕੀਤਾ, ਖਤਮ ਕੀਤਾ, ਤਾਂ ਆਮ ਆਦਮੀ ਪਾਰਟੀ ਹੋਊਗੀ। ਇੱਕ ਗੱਲ ਹੋਰ ਦੱਸ ਦਿਆਂ ਕਿ ਇਸ ਦੇਸ਼ ਦਾ ਇੱਕ ਦਿਨ ਪ੍ਰਧਾਨ ਮੰਤਰੀ ਜੇ ਕੋਈ ਬਣੂਗਾ ਤਾਂ ਅਰਵਿੰਦ ਕੇਜਰੀਵਾਲ। ਇਹ ਗੱਲ ਪੱਕੀ। ਸੋ ਮੈਂ ਜ਼ਿਆਦਾ ਸਮਾਂ ਨਹੀਂ ਜੀ, ਸਾਰਿਆਂ ਨੂੰ ਇੱਕ ਵਾਰੀ ਫਿਰ ਹੱਥ ਜੋੜ ਕੇ ਬੇਨਤੀ ਆ।
ਤਿੰਨ ਨੌਕਰੀਆਂ ਬੇਟਾ ਇੱਥੇ ਵੀ ਦਿੱਤੀਆਂ ਪੁੱਤ, ਆਪਣੀ ਆਪ ਸਰਕਾਰ ਨੇ ਪੰਜਾਬ ਦੇ ਵਿੱਚ,
ਬਹੁਤ ਵੱਡੀ ਗੱਲ ਆ ਜੀ, 3 ਨੌਕਰੀਆਂ ਇਸ ਪਿੰਡ ਦੇ ਵਿੱਚ ਵੀ ਆਈਆਂ ਨੇ ਜਿਹੜੀਆਂ ਪੰਜਾਬ ਸਰਕਾਰ ਨੇ ਦਿੱਤੀਆਂ।
ਪੰਜਾਬ ਦੇ ਵਿੱਚ ਆ ਬੱਚੇ ਇੱਥੇ।
ਸੋ ਦੱਬ ਕੇ ਵੋਟਾਂ ਝਾੜੂ ਨੂੰ ਪਾ ਦਿਓ, ਗਦਰਾਣਾ ਜੀ ਨੂੰ ਜਿਤਾ ਕੇ ਭੇਜਿਓ, ਉਹ ਤੁਹਾਡੇ ਪਿੰਡਾਂ ਦੀਆਂ ਗੱਲਾਂ, ਸੱਥਾਂ ਦੀਆਂ ਗੱਲਾਂ ਉੱਥੇ ਜਾ ਕੇ ਕਰਨਗੇ। ਤੇ ਜੇ ਐਤਕੀ ਫਿਰ ਕੋਈ ਮਿਸਟੇਕ ਹੋ ਗਈ ਤਾਂ ਮੰਨ ਕੇ ਚੱਲਿਓ ਉਹਨਾਂ ਨੇ ਸਾਡੇ ਪਿੰਡਾਂ ਦੀ ਆਵਾਜ਼ ਨਹੀਂ ਚੱਕਣੀ। ਐਤਕੀ ਹੱਕ ਬਣਦਾ ਸਾਰਿਆਂ ਦਾ ਵੀ ਵੋਟ ਪਾਉਣੀ ਆ ਤਾਂ ਝਾੜੂ ਨੂੰ ਪਾਉਣੀ, ਪਵਾ ਦਿਓਗੇ? ਦੱਬ ਕੇ ਵੋਟ।
ਕਰੋ ਹੱਥ ਖੜੇ ਕਰ ਦਿਓ ਭਾਈ, ਆਪਣਾ ਸਿੱਖ ਭਾਈ ਹੈ, ਆਪਣਾ ਬੱਚਾ ਹੈ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਤੁਹਾਡਾ ਸ਼ੁਕਰੀਆ, ਧੰਨਵਾਦ।